ਜਿੱਥੇ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀਆਂ ਸਾਂਝੀਆਂ ਥਾਵਾਂ ਤੋਂ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੇ ਲਈ ਪੰਚਾਇਤਾਂ ਨੂੰ ਆਦੇਸ਼ ਜਾਰੀ ਕੀਤੇ ਗਏ ਨੇ, ਉੱਥੇ ਹੀ ਕੁਝ ਪਿੰਡਾਂ ਦੇ ਵਿੱਚ ਪੰਚਾਇਤੀ ਵੱਲੋਂ ਪੰਚਾਇਤੀ ਜ਼ਮੀਨਾਂ, ਸ਼ਾਮਲਾਟ ਅਤੇ ਛੱਪੜਾਂ ਦੀਆਂ ਸਾਂਝੀਆਂ ਥਾਵਾਂ ਤੋਂ ਨਾਜਾਇਜ਼ ਕਬਜ਼ੇ ਛੁਡਵਾਉਣ ਦੇ ਲਈ ਯਤਨ ਕਰਨ ਵਾਲੀਆਂ ਪੰਚਾਇਤਾਂ ਨੂੰ ਵੀ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਸਲੇਨਾ ਦੀ ਗ੍ਰਾਮ ਪੰਚਾਇਤ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਸਥਿਤ ਸ਼੍ਰੀ ਚੰਦ ਆਸ਼ਰਮ ਡੇਰੇ ਦੇ ਮੁਖੀ ਅਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਪਿੰਡ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ ਮਿਲ ਕੇ ਡੇਰੇ ਦੇ 2 ਏਕੜ 4 ਕਨਾਲ ਜਗ੍ਹਾ ਉੱਤੇ ਕਬਜ਼ਾ ਕੀਤਾ ਹੋਇਆ ਹੈ ਅਤੇ ਬਾਬੇ ਦੇ ਸਮਰਥਕਾਂ ਦੇ ਵੱਲੋਂ ਆਪ ਵਲੰਟੀਅਰ ਦੀ ਮੌਜੂਦਗੀ ਦੇ ਵਿੱਚ ਰਾਤ ਦਾ ਸਹਾਰਾ ਲੈਂਦਿਆਂ ਕੰਧਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪਰ ਜਦੋਂ ਸਰਪੰਚ ਨੂੰ ਪਤਾ ਚੱਲਿਆ ਤਾਂ ਉਹਨਾਂ ਨੇ ਇਹ ਮਾਮਲਾ ਐਸਐਸਪੀ ਅਤੇ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ, ਜਿਨ੍ਹਾਂ ਨੇ ਤੁਰੰਤ ਪੁਲਿਸ ਮੁਲਾਜ਼ਮ ਭੇਜ ਕੇ ਬਾਬੇ ਦੇ ਵੱਲੋਂ ਕੱਢੀਆਂ ਜਾ ਰਹੀਆਂ ਕੰਧਾਂ ਨੂੰ ਰੋਕਿਆ ਗਿਆ। ਇਸ ਮੌਕੇ ਸਲੇਨਾ ਪਿੰਡ ਦੀ ਸਰਪੰਚ ਮਨਿੰਦਰ ਕੌਰ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਲਗਾਤਾਰ ਪੰਚਾਇਤੀ ਜ਼ਮੀਨਾਂ ਛੁਡਵਾਉਣ ਦੀ ਗੱਲ ਤਾਂ ਆਖੀ ਜਾ ਰਹੀ ਹੈ, ਪਰ ਜਦੋਂ ਕਿਸੇ ਪਿੰਡ ਦੇ ਵਿੱਚ ਪੰਚਾਇਤ ਦੀ ਜਗ੍ਹਾ ਤੇ ਕੋਈ ਕਬਜ਼ਾ ਕਰਦਾ ਹੈ ਤਾਂ ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਸਗੋਂ ਪੰਚਾਇਤਾਂ ਨੂੰ ਹੀ ਦਫ਼ਤਰਾਂ ਦੇ ਚੱਕਰ ਲਗਵਾ ਲਗਵਾ ਕੇ ਖੱਜਲ ਖੁਆਰ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਅਜੇ ਸੂਦ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਪੰਚਾਇਤੀ ਥਾਵਾਂ ਤੋਂ ਨਾਜਾਇਜ਼ ਕਬਜ਼ੇ ਨਹੀਂ ਛੁਡਵਾ ਸਕਦੀ ਤਾਂ ਉਹ ਡਮੀ ਦਾ ਰੋਲ ਅਦਾ ਨਾ ਕਰੇ ਅਤੇ ਪਾਸੇ ਹੋ ਜਾਣ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਜਿੱਥੇ ਇੱਕ ਪਾਸੇ ਬਾਬੇ ਦੇ ਵੱਲੋਂ ਛੱਪੜ ਤੇ ਕਬਜ਼ਾ ਕੀਤਾ ਗਿਆ, ਉੱਥੇ ਹੀ ਪੰਚਾਇਤ ਦੇ 104 ਕਿੱਲੇ ਆਈਪੀਐਸ ਅਫਸਰਾਂ ਦੇ ਵੱਲੋਂ ਵੀ ਰੋਕੇ ਗਏ ਨੇ, ਜਿਨ੍ਹਾਂ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਸਾਡਾ ਸਾਥ ਦੇਣ ਤਾਂ ਜੋ ਨਾਜਾਇਜ਼ ਕਬਜ਼ੇ ਛੁਡਵਾਏ ਜਾ ਸਕਣ। ਉਧਰ ਦੂਜੇ ਪਾਸੇ ਜਦੋਂ ਕਬਜ਼ਾ ਕਰਨ ਵਾਲੇ ਬਾਬੇ ਦੇ ਸਮਰਥਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੋਲ-ਮੋਲ ਜਵਾਬ ਦਿੰਦਿਆਂ ਕਿਹਾ ਕਿ ਇਹ ਜਗ੍ਹਾ ਪਹਿਲਾਂ ਹੀ ਗੁਰਦੁਆਰੇ ਦੇ ਨਾਮ ਤੇ ਹੈ, ਪਰ ਜਦੋਂ ਪੱਤਰਕਾਰਾਂ ਨੇ ਇਹ ਜਮ੍ਹਾਂਬੰਦੀ ਵਿੱਚ ਇਹ ਜਗ੍ਹਾ ਡੇਰੇ ਦੇ ਨਾਮ ਦੇ ਨਾ ਬੋਲਣ ਬਾਰੇ ਸਵਾਲ ਕੀਤਾ ਤਾਂ ਬਾਬੇ ਦੇ ਸਮਰਥਕ ਕੋਈ ਵਾਜਬ ਜਵਾਬ ਨਹੀਂ ਦੇ ਸਕਿਆ ਅਤੇ ਮੀਡੀਆ ਸਾਹਮਣੇ ਕਹਿ ਦਿੱਤਾ ਤੇ ਪੰਚਾਇਤ ਨੇ ਮਾਨਯੋਗ ਕੋਰਟ ਦੇ ਵਿੱਚ ਕੇਸ ਵਾਪਸ ਲੈ ਲਿਆ, ਜਦੋਂ ਕਿ ਕੇਸ ਬਾਬੇ ਦੇ ਵੱਲੋਂ ਖੁਦ ਦਾਇਰ ਕੀਤਾ ਗਿਆ ਸੀ ਅਤੇ ਪੰਚਾਇਤ ਦੇ ਵੱਲੋਂ ਕੇਸ ਵਾਪਸ ਲੈਣਾ ਕੋਈ ਤੁਕ ਨਹੀਂ ਬਣਦੀ।
ਅਤੇ ਉਹਨਾਂ ਨੂੰ ਪੂਰਨ ਭਰੋਸਾ ਹੈ ਕਿ ਉਹ ਨਿਰਪੱਖ ਫੈਸਲਾ ਕਰਨਗੇ। ਉੱਥੇ ਹੀ ਮੌਕੇ ਤੇ ਪਹੁੰਚੇ ਤਹਿਸੀਲਦਾਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਅੱਜ ਅਸੀਂ ਮੌਕਾ ਵੇਖਿਆ ਤੇ ਦੋਨਾਂ ਧਿਰਾਂ ਨੂੰ ਇਸ ਜ਼ਮੀਨ ਸੰਬੰਧੀ ਕਾਗਜ਼ਾਤ ਦੇਣ ਨੂੰ ਕਿਹਾ। ਤਹਿਸੀਲਦਾਰ ਨੇ ਕਿਹਾ ਕਿ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਦੋਨਾਂ ਧਿਰਾਂ ਨੂੰ ਸੋਮਵਾਰ ਦਾ ਸਮਾਂ ਕਾਗਜ਼ਾਤ ਪੇਸ਼ ਕਰਨ ਦੇ ਲਈ ਦਿੱਤਾ ਗਿਆ।
ਇੱਥੇ ਗੋਲ ਆਏ ਸੀ, ਕੀ ਹੋਈ ਗੱਲਬਾਤ?
ਉਹ ਕਬਜ਼ਾ ਇਸ ਤਰ੍ਹਾਂ ਹੈਗਾ, ਮੇਰੇ ਤਾਂ ਹੁਣੇ ਮੈਨੂੰ ਐਸਡੀਐਮ ਸਾਹਿਬ ਦਾ ਮੈਸੇਜ ਲੱਗਾ ਵੀ ਝਲੀਨੇ ਪਹੁੰਚੋ। ਝਲੀਨੇ ਜਾ ਕੇ ਇੱਥੇ ਦੇਖਿਆ ਹੈਗਾ, ਕੋਰਟ ਦਾ ਮਸਲਾ ਹੈ, ਕੋਰਟ ਦੇ ਕਾਗਜ਼ ਪੱਤਰ ਸਾਨੂੰ ਦਿੱਤੇ ਹੈਗੇ, ਉਹ ਅਸੀਂ ਦੇਖਾਂਗੇ ਉਹਦੇ 'ਚ ਕੀ ਨਿਕਲਦਾ ਹੈਗਾ। ਜਿਸ ਤਰ੍ਹਾਂ ਦੀ ਐਜ ਪਰ ਲਾ ਕਹਿੰਦਾ ਹੋਇਆ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ।
ਕੀ ਲਿਖਿਆ ਇਹਦੇ ਵਿੱਚ ਆਰਡਰ?
ਕੋਰਟ ਨੇ ਇੱਕ ਸਟੇਟਸ ਕੋ ਦੇ ਉੱਤੇ ਵਕੇਟ ਕੀਤਾ, ਉਹਦੇ ਵਿੱਚ ਇਹਨਾਂ ਕੋਲ ਨੇ ਇੱਕ ਪਾਰਟੀ ਨੇ ਵਾਪਸ ਲਿਆ ਹੈਗਾ, ਜਿਹਨੇ ਵਾਪਸ ਲਿਆ ਉਹਦੇ ਅਸੀਂ ਵੇਖਾਂਗੇ ਕਾਗਜ਼ ਪੱਤਰ ਜੋ ਵੀ ਹੈਗੇ।
ਸਰਕਾਰ ਤਾਂ ਕਹਿ ਰਹੀ ਹੈ ਕਬਜ਼ੇ ਨਜਾਇਜ਼ ਹਟਾਏ ਜਾਣਗੇ, ਪਰ ਦੂਸਰੇ ਪਾਸੇ ਸ਼ਰੇਆਮ ਹੋ ਰਿਹਾ ਜੀ।
ਉਹ ਅਸੀਂ ਦੇਖਾਂਗੇ ਜ਼ਮੀਨ ਕਿਹਦੀ ਹੈ, ਇਹ ਅਸੀਂ ਦੇਖਾਂਗੇ ਜ਼ਮੀਨ ਮਾਲਕੀ ਕਿਹਦੀ ਹੈ, ਕਿਸ ਕਿਸਮ ਦੀ ਮਾਲਕੀ ਹੈਗੀ ਇਹ, ਉਹਦਾ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ। ਐਜ ਪਰ ਮੌਕੇ 'ਤੇ ਕੋਈ ਵੀ ਫੈਸਲਾ ਨਹੀਂ ਲਿਆ ਜਾ ਸਕਦਾ।
ਤੇ ਹੁਣ ਕਦੋਂ ਦੀ ਤਰੀਕ ਦਿੱਤੀ ਹੈ ਸਰ?
ਇਹ ਸੋਮਵਾਰ ਦੀ ਤਰੀਕ ਦਿੱਤੀ ਇਹਨਾਂ ਨੂੰ ਐਸਡੀਐਮ ਸਾਹਿਬ ਕੋਲ।
ਵਿੱਚ ਜੀ ਆਪਣਾ ਮੰਨ ਲਓ ਜਿਹੜੀ ਜਗ੍ਹਾ ਦਾ ਰੌਲਾ ਪਾਇਆ ਕਾਫੀ ਦੇਰ ਤੋਂ ਚੱਲਦਾ, ਆਪ ਨੂੰ ਪਤਾ ਹੀ ਹੈ ਮੀਡੀਆ ਨੂੰ। ਇਹਦੇ ਵਿੱਚ ਜੋ ਵੀ ਮੰਨ ਲਓ ਪੰਚਾਇਤ ਕਹਿੰਦੀ ਸੀ ਵੀ ਇਹ ਛੱਪੜ ਦੀ ਆੜ ਦੇ ਵਿੱਚ ਪੰਚਾਇਤ ਕਹਿੰਦੀ ਸੀ ਵੀ ਡੇਰੇ ਨੇ ਕਬਜ਼ਾ ਕੀਤਾ ਹੋਇਆ, ਪਰ ਉਸ ਦੇ ਵਿੱਚ ਜਦੋਂ ਇਹਨਾਂ ਨੇ ਆਪਦੇ ਕੋਲੋਂ ਪੰਚਾਇਤ ਨੇ ਜੋ ਵੀ ਧਾਰਾ ਲਾਈ ਉਹਦੇ ਮੁਤਾਲਕ ਅਸੀਂ ਕੋਰਟ ਦੇ ਵਿੱਚ ਮਾਨਯੋਗ ਜੱਜ ਨੂੰ ਪੇਸ਼ ਹੋਏ ਤੇ ਉਹਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸਾਡੇ ਵੱਲੋਂ, ਬਾਬਾ ਸ਼ੁੱਧ ਮੁਨੀ ਜੀ ਵੱਲੋਂ। ਉਹ ਜਿਹੜੀ ਮੰਨ ਲਓ ਉਹਦੇ ਵਿੱਚ ਸੰਮਣ ਆਏ ਇਹਨਾਂ ਨੂੰ ਪੰਚਾਇਤ ਨੂੰ, ਤੇ ਪੰਚਾਇਤ ਨੇ ਉਹਦੇ ਵਿੱਚ ਇਹ ਆਪਣਾ ਬਿਆਨ ਕੀਤਾ ਵੀ ਅਸੀਂ ਇਸ ਕਾਰਵਾਈ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੇ, ਜੋ ਡੇਰੇ ਦੀ ਮੰਨ ਲਓ ਕੰਟਰੈਕਸ਼ਨ ਏਰੀਆ ਉਹਦੇ ਵਿੱਚ ਅਸੀਂ ਨਹੀਂ ਵੜਦੇ, ਨਾ ਤੋੜ ਰਈਆ ਕਰਾਂਗੇ, ਛਤੌਤ ਬਾਉਂਡਰੀ ਲਾਈਨ ਔਰ ਲੈਂਡਮਾਰਕ ਜੋ ਵੀ ਆ ਉਹਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰਾਂਗੇ।
ਛਤੌਤ ਬਾਉਂਡਰੀ। ਸਰਪੰਚ ਸਾਹਿਬ ਦਾ ਤਾਂ ਇਹ ਵੀ ਕਹਿਣਾ ਕਿ ਜਿਹੜਾ ਖਾਲੀ ਥਾਂ, ਉਹ ਛੱਪੜ ਦਾ ਥਾਂ, ਉਹਦੇ ਤੇ ਨਜਾਇਜ਼ ਕਬਜ਼ਾ ਕੀਤਾ ਗਿਆ, ਰੌਲਾ ਹੀ ਸਾਡਾ ਉਹਦਾ, ਕੰਟਰੈਕਸ਼ਨ ਵਾਲੇ ਦਾ ਤਾਂ ਕੋਈ ਰੌਲਾ ਹੀ ਨਹੀਂਗਾ।
ਨਹੀਂ ਜੀ, ਇਹ ਵੀ ਕੰਟਰੈਕਸ਼ਨ ਦੇ ਨਾਲ ਹੀ ਆ ਜੀ। ਇਹ ਡੇਰਾ ਜਦੋਂ ਦਾ ਪੁਰਾਤਨ ਡੇਰਾ, ਡੇਰੇ ਦੇ ਨਾਲ ਹੀ ਜਗ੍ਹਾ, ਉਹਦੇ ਵਿੱਚ ਬਾਉਂਡਰੀ ਲਾਈਨ ਦੇਖੋ ਜੇ ਅੱਜ ਦੀ ਹੋਵੇ ਤਾਂ ਆਪਾਂ ਨੂੰ ਪਤਾ ਲੱਗ ਸਾਫ ਸਫੈਦੇ ਏਡੇ ਏਡੇ ਮੋਟੇ ਆ ਜੀ, ਤੇ ਬਾਉਂਡਰੀ ਲਾਈਨ ਆ ਤੇ ਉਹਦੇ ਵਿੱਚ ਕੰਧਾਂ ਕੱਢੀਆਂ ਹੋਈਆਂ ਚਾਰੇ ਪਾਸਿਓਂ, ਇੱਕ ਕੰਧ ਰਹਿੰਦੀ ਸੀ ਜਿਹੜੀ ਛੱਪੜ ਵਾਲੀ ਸਾਈਡ ਆ, ਉਸੇ ਆੜ ਦੇ ਵਿੱਚ ਹੀ ਪੰਚਾਇਤ ਨੇ ਕਿਹਾ ਵੀ ਇਹ ਛੱਪੜ ਦਾ ਥਾਂ ਮੰਨ ਲਿਆ।
ਇਹ ਤਾਂ ਬਹੁਤ ਜ਼ਿਆਦਾ ਪੁਰਾਣਾ ਜੀ। 40-40 ਸਾਲ ਦੇ ਜੀ ਫੇਰ ਸੀ।
ਬਾਕੀ ਤੁਸੀਂ ਕੈਮਰਾ ਹੀ ਮਾਰ ਸਕਦੇ ਆ, ਚਾਰੇ ਪਾਸੇ ਬਾਉਂਡਰੀ ਲਾਈਨ ਹੋਈ ਆ। ਫਿਲਹਾਲ ਛੱਪੜ ਵਾਲੇ ਪਾਸੇ ਥੋੜ੍ਹੀ ਜਿਹੀ ਕੰਧ ਡਿੱਗੀ ਸੀ, ਉਹਨੂੰ ਕਰ ਰਹੇ ਸੀਗੇ ਸਵੇਰੇ ਅਸੀਂ ਸੁਬਾਹ।
ਅਦਾਲਤ 'ਚ ਕੀ ਸਟੇਟਸ ਚੱਲਦਾ ਪਿਆ ਇਸ ਕੇਸ ਦਾ ਜੀ?
ਅਦਾਲਤ ਦੇ ਵਿੱਚ ਇਹੀ ਚੱਲਦਾ ਜੀ ਵੀ ਜਿਹੜਾ ਮੰਨ ਲਓ ਅਸੀਂ ਕੀਤੀ ਸੀ ਉਹਦਾ ਇਹ ਜਵਾਬਦੇਹੀ ਦੇ ਆਏ ਆ, ਵੀ ਅਸੀਂ ਇਸ ਚੀਜ਼ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੇ, ਵੀ ਡੇਰੇ ਦੇ ਹੱਕ 'ਚ ਜੋ ਵੀ ਇਹ ਆਪਦਾ ਕਰਕੇ ਆਏ ਆ, ਵੀ ਅਸੀਂ ਦਖਲਅੰਦਾਜ਼ੀ ਨਹੀਂ
ਡੇਰੇ 'ਚ ਦਖਲਅੰਦਾਜ਼ੀ ਨਹੀਂ ਕਰਨਾ ਚਾਹੁੰਦੇ।
ਸਰਪੰਚ ਸਾਹਿਬ, ਇੱਕ ਇੱਥੇ ਟੂਰਨਾਮੈਂਟ ਵੀ ਤੁਸੀਂ ਕਰਾਇਆ ਸੀ, ਉਦੋਂ ਵੀ ਲਿਖ ਕੇ ਦਿੱਤਾ ਸੀ ਪੰਚਾਇਤ ਦੇ ਥਾਂ ਤੇ ਕਬਜ਼ਾ ਨਹੀਂ ਕਰਾਂਗੇ, ਕੇਵਲ ਟੂਰਨਾਮੈਂਟ ਹੀ ਕਰਾਵਾਂਗੇ।
ਕਰਦੇ। ਹਾਂਜੀ ਹਾਂਜੀ ਟੂਰਨਾਮੈਂਟ ਨਹੀਂ, ਉਹਦੇ ਵਿੱਚ ਕੀ ਹੋਇਆ ਜੀ, ਉਹਦੇ ਵਿੱਚ ਜਦੋਂ ਥਾਣੇ ਸਾਡਾ ਟੂਰਨਾਮੈਂਟ ਸ਼ੁਰੂ ਹੋਇਆ, ਮੌਕੇ 'ਤੇ ਸਾਨੂੰ ਉੱਥੇ ਸੱਦਿਆ ਗਿਆ ਥਾਣੇ ਦੇ ਵਿੱਚ, ਔਰ SSO ਸਾਹਿਬ ਇਹੀ ਜਗਤਾਰ ਸਿੰਘ ਜੀ ਸੀਗੇ, ਜਿਨ੍ਹਾਂ ਦੇ ਵਿੱਚ ਹੋਇਆ ਸੀਗਾ ਵੀ ਸਾਂਝੀ ਜਗ੍ਹਾ, ਧਾਰਮਿਕ ਜਗ੍ਹਾ ਲਿਖਣੀ ਸੀਗੀ। ਉੱਥੇ ਉਹਨਾਂ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਪੰਚਾਇਤੀ ਥਾਂ ਲਿਖਤੀ। ਉਹਦੇ ਵਿੱਚ ਵੀ ਸਾਡੇ ਨਾਲ ਭਝੇਲਾ ਰੱਖਿਆ ਗਿਆ, ਕਿਉਂਕਿ ਉਦੋਂ ਟੂਰਨਾਮੈਂਟ ਸਟਾਰਟ ਹੋਇਆ ਸੀਗਾ। ਉਦੋਂ ਸਾਨੂੰ ਥਾਣੇ 12 ਵਜੇ ਹੀ ਉੱਥੇ ਬੈਠੇ ਸੀਗੇ, ਜਿਹਦੇ ਵਿੱਚ ਦਿਮਾਗ ਡਿਪਰੈਸ਼ਨ 'ਚ ਸੀਗਾ। ਇਹਨਾਂ ਨੇ ਹੀ ਇਹ ਲਿਖਿਆ ਸੀਗਾ ਤੁਸੀਂ ਸਾਈਨ ਕਰ ਦਿਓ ਬਈ ਆਪਾਂ ਭਾਈ ਸਾਂਝੀ ਥਾਂ 'ਤੇ ਲਿਖਿਆ, ਇੰਨਾ ਕੁ ਲਿਖ ਕੇ ਦੇ ਜਾਓ। ਸਾਨੂੰ ਬਾਅਦ 'ਚ ਪਤਾ ਲੱਗਾ ਵੀ ਉਹਦੇ ਵਿੱਚ ਇਹਨਾਂ ਨੇ ਸਾਡੇ ਤੋਂ ਇਹ ਲਿਖਾ ਲਿਆ ਵੀ ਪੰਚਾਇਤੀ ਥਾਂ।
ਦਸਤਖਤ ਤਾਂ ਤੁਹਾਡੇ ਵੀ ਹੋਏ ਆ ਨਾ, ਵੇਖ ਕੇ ਪੜ੍ਹਿਆ ਨਹੀਂ ਜਦੋਂ ਤੁਸੀਂ ਲਿਖਿਆ ਸੀਗਾ?
ਬਸ ਭਰੋਸਾ ਜੀ, ਤੁਸੀਂ ਜਿਸ ਨੂੰ ਮਰਜ਼ੀ ਸਮਝ ਲਓ, ਭਰੋਸਾ ਜਿਹੜਾ ਸੀਗਾ ਉਹਦੇ 'ਤੇ ਸਾਈਨ ਕਰ ਬੈਠੇ।
ਹੁਣ ਕੰਮ ਰੁਕਵਾਇਆ ਗਿਆ ਸਰ, ਕੀ ਮੰਗ ਕਰਦੇ ਹੋ ਤੁਸੀਂ?
ਉਹਦੇ ਵਿੱਚ ਕੋਈ ਕੰਮ ਤਾਂ ਇਹ ਆ ਜੀ ਵੀ ਸਾਨੂੰ ਸੋਮਵਾਰ ਨੂੰ ਸੱਦਿਆ SDM ਸਾਹਿਬ ਦੇ, ਜੋ ਵੀ ਦੋਨਾਂ ਤਰ੍ਹਾਂ ਦਾ ਪੱਖ ਪੇਸ਼ ਕਰਾਂਗੇ। ਉਹ ਕਹਿੰਦੇ ਉਸ ਤੋਂ ਬਾਅਦ ਕੰਧ ਤੋਂ ਰੋਕਿਆ ਨਹੀਂ ਗਿਆ, ਕੰਧ ਸਾਡੇ ਕੋਲੇ ਹੈਗੀ ਆ ਜੀ। ਲੜਾਈ ਪੜ੍ਹਾਈ ਤੋਂ ਪ੍ਰਸ਼ਾਸਨ ਨੇ ਸੋਚਿਆ ਵੀ ਬਹਿ ਕੇ ਟੇਬਲ ਟਾਕ ਕਰਕੇ ਇਸ ਨੂੰ ਖਤਮ ਕਰਕੇ ਮੁੜ ਕੇ ਕੰਧ ਕਢਾਈ ਜਾਊ।
ਕਿਉਂਕਿ ਲੰਬਾ ਚਿਰ ਤੋਂ ਵਿਵਾਦ ਆ ਸਰ, ਲੱਗਦਾ ਕਿ ਸ਼ਾਇਦ ਛੇਤੀ ਖਤਮ ਹੋਊਗਾ ਇਹ?
ਹਾਂਜੀ, ਖਤਮ ਹੋ ਜਾਊਗਾ ਜੀ। ਸਾਨੂੰ ਪੂਰਾ ਵਿਸ਼ਵਾਸ ਆ ਪ੍ਰਸ਼ਾਸਨ 'ਤੇ, ਤੇ ਸਾਡਾ ਇਨਸਾਫ ਹੋਊਗਾ ਸਾਨੂੰ ਜੀ।
ਜਿਹੜੀ ਮੁਹਿੰਮ ਚਲਾਈ ਗਈ ਸੀ ਵੀ ਜਿਹੜੇ ਪਿੰਡਾਂ 'ਚ ਨਜਾਇਜ਼ ਕਬਜ਼ੇ ਸ਼ਾਮਲਾਟਾਂ ਜਾਂ ਛੱਪੜਾਂ ਤੇ ਹੋਏ ਵੇ ਆ, ਵੀ ਉਹ ਜਿਹੜੇ ਸਰਪੰਚ ਪੰਚ ਅੱਗੇ ਹੋ ਕੇ ਛਡਵਾਉਣ। ਅਸੀਂ ਇਹ ਮੁਹਿੰਮ ਦੀ ਧਿਆਨ ਆਪਦੇ ਜਿਹੜੇ ਪਿੰਡ ਵਿੱਚ ਨਜਾਇਜ਼ ਕਬਜ਼ਾ ਹੋਇਆ ਵਿਆ ਸੀ ਛੱਪੜ ਦਾ, ਉਸ ਨੂੰ ਛੁਡਵਾ ਰਹੇ ਸੀਗੇ, ਪਰ ਜਿਹੜਾ ਨਿਰਵੈਰ ਸਿੰਘ ਸ਼ੁੱਧ ਮੁਨੀ ਆ, ਉੱਥੇ ਕਬਜ਼ਾ ਕਰ ਰਿਹਾ ਹੈ। ਤੇ ਉਹ ਬਾਬਾ ਜੀ ਨਿਰਵੈਰ ਸਿੰਘ ਸ਼ੁੱਧ ਮੁਨੀ,
ਉਹ ਕੌਣ ਆ ਜੀ?
ਕੀ ਕਹਿੰਦੇ ਹੋ ਜੀ?
ਉਹਨਾਂ ਨੇ ਰਾਤੇ ਰਾਤ ਇੱਥੇ ਕੰਧ ਕਰ ਲਈ ਜੀ। ਜਿਹੜੇ ਕੋਰਟ ਦੇ ਆਰਡਰ ਹੋਏ ਆ, ਪਹਿਲਾਂ ਉਸਨੇ ਸਟੇ ਲੈ ਲਿਆ ਸੀ 25 ਤਰੀਕ ਨੂੰ 30 ਤੱਕ, ਤੇ ਉਹ 30 ਤਰੀਕ ਨੂੰ ਆਪਣੇ ਜਿਹੜੇ ਸਿਵਲ ਕੋਰਟ ਨੇ ਇੱਕ ਜਿਹੜਾ ਸਟੇ ਆ ਗ੍ਰਾਮ ਪੰਚਾਇਤ ਦੇ ਹੱਕ 'ਚ ਕਰਤਾ ਸੀਗਾ। ਪਰ ਉਸ ਤੋਂ ਬਾਅਦ ਇਹ 31 ਦੀ ਰਾਤ ਨੂੰ ਆਮ ਪਾਰਟੀ ਦਾ ਵਲੰਟੀਅਰ ਗੁਰਮੁਖ ਸਿੰਘ, ਲਵਪ੍ਰੀਤ ਸਿੰਘ ਲਾਡੀ, ਜਗਰੂਪ ਸਿੰਘ, ਹੋਰ ਜਿਹੜੇ ਅਣਪਛਾਤੇ ਲੋਕਾਂ ਨੇ ਇੱਥੇ ਰਾਤ ਨੂੰ ਬਹਿ ਕੇ ਕਬਜ਼ਾ ਕਰਾਇਆ ਹੈ। ਜਿਹੜਾ ਨਿਰਵੈਰ ਸਿੰਘ ਸ਼ੁੱਧ ਮੁਨੀ ਆ, ਉਹ ਡੇਰੇ 'ਚ ਅਣਪਛਾਤੇ ਲੋਕਾਂ ਨੂੰ ਹੁਣ ਵੀ ਬਿਠਾਈ ਬੈਠਾ, ਜਿਸ ਤੋਂ ਸਾਨੂੰ ਬਹੁਤ ਖਤਰਾ ਹੈ। ਪਿੰਡ ਦਾ ਜਿਹੜਾ ਮਾਹੌਲ ਆ ਬਹੁਤ ਜ਼ਿਆਦਾ ਖਰਾਬ ਕਰ ਰਿਹਾ। ਇਹਦੇ ਕੋਲ ਨਜਾਇਜ਼ ਵੀ ਅਸਲਾ ਹੈਗਾ। ਕੁਝ ਦਿਨ ਪਹਿਲਾਂ ਸਾਨੂੰ ਪਤਾ ਲੱਗਿਆ ਵੀ ਜਿਹੜੇ ਇਹਦੇ ਆਧਾਰ ਕਾਰਡ ਆ ਉਹ ਵੀ ਦੋ ਬਣ ਚੁੱਕੇ ਆ, ਇੱਕ ਬਿਹਾਰ ਦਾ ਆਧਾਰ ਕਾਰਡ ਆ, ਇੱਕ ਪੰਜਾਬ ਦਾ। ਮੈਂ SSP ਸਾਹਿਬ ਨੂੰ ਬੇਨਤੀ ਕਰਦੀ ਹਾਂ ਵੀ ਇਸ ਦੀ ਜਿਹੜੀ ਚੀਜ਼ ਦੀ ਵੈਰੀਫਾਈ ਕੀਤੀ ਜਾਵੇ, ਤੇ ਇਹ ਨਜਾਇਜ਼ ਕਬਜ਼ਾ ਇਹਨਾਂ ਨੇ ਰਾਤੋਂ ਰਾਤ ਕੀਤਾ ਹੈ। ਹੁਣ ਮਾਨਯੋਗ ਤਹਿਸੀਲਦਾਰ ਸਾਹਿਬ ਇਹ ਕੰਮ ਰੋਕ ਗਏ ਆ। ਉਹ ਕਹਿੰਦੇ ਵੀ ਜੇ ਕੋਈ ਇਹ ਵਾਧਾ ਕਰਨਗੇ ਅਸੀਂ ਇਹਨਾਂ ਤੇ।
ਨਹੀਂ, ਇਹ ਪੰਚਾਇਤ ਦਾ ਛੱਪੜ ਨਹੀਂ ਤਾਂ ਫਿਰ ਪ੍ਰਸ਼ਾਸਨ ਫਿਰ ਚੁੱਪ ਕਰਕੇ ਲੋਕ, ਗਰੀਬ ਜਨਤਾ, 48% ਇੱਥੇ ਗਰੀਬ ਜਨਤਾ ਐਸੀ ਰਹਿੰਦੀ ਹੈ, ਉਹ ਪੰਜ ਪੰਜ ਮਰਲੇ ਦੇ ਵਲਣ ਤੇ ਆਪਦੇ ਮਕਾਨ ਬਣਾਉਣ। ਬਸ ਇੰਨੀ ਲੜਾਈ, ਇੰਨੀ ਗੱਲ ਹੀ ਹੈ।
ਤੇ ਹੁਣ ਕੀ ਤਹਿਸੀਲਦਾਰ ਸਾਹਿਬ ਆਏ, ਕੀ ਕਹਿੰਦੇ?
ਤਹਿਸੀਲਦਾਰ ਸਾਹਿਬ ਇਹ ਗੱਲ ਕਹਿ ਗਏ ਵੀ ਸੋਮਵਾਰ ਤੁਹਾਨੂੰ SDM ਸਾਹਿਬ ਨੇ ਬੁਲਾਇਆ, ਉਨੀ ਦੇਰ ਅਸੀਂ ਕੰਮ ਰੋਕਤਾ ਸਾਰਾ।
ਸਰ, ਲੰਬੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਆ।
ਲੰਬੇ ਲੰਮੇ ਤੋਂ ਕੱਲੀ ਇਹਦੀ ਨਹੀਂ ਲੜਾਈ ਲੜੀ ਜਾ ਰਹੀ, 104 ਕਿੱਲੇ ਹੋਰ ਹੈ। ਦੋ IAS ਅਫਸਰ ਰੋਕੀ ਬੈਠੇ ਹੈ, ਠੱਗੀ ਮਾਰੀ ਹੈ ਦੋ IAS ਅਫਸਰਾਂ ਨੇ। ਮੈਂ ਸ਼ਰੇਆਮ ਨਾਂ ਲਿਆ ਔਰ ਚਿੱਠੀ ਲਿਖੀ ਹੈ ਚੀਫ ਮਿਨਿਸਟਰ ਨੂੰ। ਇੱਕ ਅਨੋਖ ਸਿੰਘ ਪਵਾਰ ਹੈ, ਇੱਕ ਉਹਦਾ ਮੁੰਡਾ ਹੈ ਰਜਿੰਦਰ ਪ੍ਰਤਾਪ ਸਿੰਘ।
ਪੰਜਾਬ ਸਰਕਾਰ ਤਾਂ ਕਹਿ ਰਹੀ ਨਜਾਇਜ਼ ਕਬਜ਼ੇ ਹੋਣ ਨਹੀਂ।
ਫਿਰ ਪੰਜਾਬ ਸਰਕਾਰ ਕਹਿੰਦੀ ਆ, ਅਸੀਂ ਤਾਂ ਪੰਜਾਬ ਸਰਕਾਰ ਦੀ ਮਦਦ ਹੀ ਕਰਦੇ ਆ। ਜੇ ਪੰਜਾਬ ਸਰਕਾਰ ਇੰਨੀ ਡੰਮੀ ਹੈ ਤੇ ਫਿਰ ਪੰਜਾਬ ਸਰਕਾਰ ਭੱਜ ਜਾਵੇ।
ਤੇਜ ਚੈਨਲ ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।